ਹੈਲੋ ਜੀ ਸਾਰਿਆਂ ਨੂੰ ਜੀ, ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। Kaur Sandhu ਵਲੌਗ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋ, ਅਸੀਂ ਵੀ ਠੀਕ ਠਾਕ ਹਾਂ ਜੀ। ਲਓ ਜੀ, ਹੁਣ ਟਾਈਮ ਜਿਹੜਾ ਹੈਗਾ ਰਾਤ ਦੇ ਸਵਾ ਦਸ ਹੋ ਗਏ ਨੇ। ਹੁਣ ਜਿਹੜਾ ਹੈਗਾ ਹੁਣੀ ਮੈਂ ਫੇਸ਼ੀਅਲ ਕਰਕੇ ਹਟੀ ਹਾਂ। ਆ ਦੇਖੋ ਜੀ, ਸਮਾਨ ਵਗੈਰਾ ਚੱਕਣਾ ਹੈਗਾ ਤੇ ਫੇਸ਼ੀਅਲ ਕਰਕੇ ਹਟੀ ਹਾਂ। ਹੁਣ ਜਿਹੜੇ ਆਪਣੇ ਸੂਟ ਪ੍ਰੈਸ ਹੋ ਕੇ ਆਏ ਆ ਹਨਾ, ਹੁਣ ਮੈਂ ਉਹਨਾਂ ਨੂੰ ਪੈਕ ਕਰ ਰਹੀ ਹਾਂ ਹਨਾ। ਕੱਲ੍ਹ ਨੂੰ ਜਿਹੜੇ ਕੱਪੜੇ ਆਪਾਂ ਨੇ ਦੇਣੇ ਆ, ਪ੍ਰੈਸ ਹੋ ਕੇ ਆ ਗਏ ਸੀਗੇ, ਕਿਉਂਕਿ ਆਪਾਂ ਨੇ ਹਨਾ ਹੁਣ ਪ੍ਰੈਸ ਵੀ ਆਪਾਂ ਕਰਵਾਉਣੇ ਹੁੰਦੇ ਆ, ਕਿਉਂਕਿ ਬਹੁਤ ਜ਼ਿਆਦਾ ਸਿਲਾਈ ਹੈ ਜੀ ਦੁਕਾਨ 'ਤੇ, ਬਹੁਤ ਜ਼ਿਆਦਾ ਕੰਮ ਹੈ ਹਨਾ, ਸਾਰੇ ਕੰਮ ਆਪ ਤੋਂ ਨਹੀਂ ਹੁੰਦੇ। ਅਤੇ ਹੁਣ ਬਸ ਵੱਜ ਜਾਣਗੇ ਗਿਆਰਾਂ ਵੱਜ, ਸਾਢੇ ਗਿਆਰਾਂ ਵੀ ਹੋ ਸਕਦੇ ਆ। ਫਿਰ ਕੱਪੜੇ ਵੀ ਕੱਟਣੇ ਆ, ਪਹਿਲਾਂ ਕੱਪੜੇ ਪਾ ਕੇ ਰੱਖਦੇ ਆ, ਅਤੇ ਕਿਉਂਕਿ ਕੱਲ੍ਹ ਨੂੰ ਕਿਸੇ ਪ੍ਰੋਗਰਾਮ 'ਤੇ ਜਾਣਾ, ਕੱਲ੍ਹ ਨੂੰ ਕੱਪੜੇ ਦੇਣੇ ਆ। ਸਵੇਰੇ ਬਿਲਕੁਲ ਟਾਈਮ ਨਹੀਂ ਮਿਲਣਾ, ਘਰ ਦੇ ਕੰਮ ਹੀ ਮਸਾਂ ਹੋਣੇ ਆ ਜਦੋਂ ਨੂੰ ਆਪਾਂ ਨੇ ਫਿਰ ਕਿਸੇ ਫੰਕਸ਼ਨ 'ਤੇ ਜਾਣਾ ਹੈਗਾ ਆ। ਅਤੇ ਹੁਣ ਆ ਜਾਓ, ਤੁਹਾਨੂੰ ਵੀ ਦਿਖਾਉਣੇ ਆ ਅਤੇ ਵੀ ਆਪਾਂ ਕਿੱਦਾਂ ਕਿੰਨੇ ਕੁ ਕੱਪੜੇ, ਕਿਹੜੇ ਡਿਜ਼ਾਇਨ ਦੇ ਕੱਪੜੇ ਹੈ ਨਾ ਸਿਲਾਈ ਕੀਤੇ ਆ। Kaur Sandhu ਵਲੌਗ ਦੇ ਨਾਮ ਤੋਂ ਹੀ ਸਾਡੀ ਇੰਸਟਾਗ੍ਰਾਮ ਦੀ I D ਹੈਗੀ ਹੈ ਜੀ, ਉਹਦੇ 'ਤੇ ਵੀ ਤੁਸੀਂ ਸਾਡੇ ਨਵੇਂ ਡਿਜ਼ਾਈਨਾਂ ਦੇ ਸੂਟ ਦੇਖ ਸਕਦੇ ਹੋ। ਆਪਣੇ ਬੁਟੀਕ ਦਾ ਨਾਮ ਹੈਗਾ ਜੀ Kaur Sandhu boutique centre, Badshahpur, Dhuri. ਲਓ ਜੀ, ਹੁਣ ਜਿਹੜੇ ਕੱਪੜੇ ਆਪਾਂ ਤਿਆਰ ਹੋ ਗਏ ਨੇ ਆਪਣੇ ਹਨਾ ਦੇਣੇ ਆ, ਉਹ ਮੈਂ ਹੁਣ ਅਲੱਗ-ਅਲੱਗ ਪਾ ਦੂੰ, ਜਿਵੇਂ ਜਿਵੇਂ ਜਿਨ੍ਹਾਂ ਜਿਨ੍ਹਾਂ ਦੇ ਦੇਣੇ ਆ। ਤੇ ਬਹੁਤ ਹੀ ਜ਼ਿਆਦਾ ਸਿਲਾਈ ਆਈ ਹੋਈ ਹੈ ਦੁਕਾਨ ਤੇ। ਬਾਕੀ ਆਪਣੇ ਕੋਲੇ ਸੈਂ ਸਿਲਾਈ ਸੈਂਟਰ ਵੀ ਖੁੱਲ੍ਹਿਆ ਹੋਇਆ ਜੀ ਹਨਾ, ਜੇ ਕਿਸੇ ਮੇਰੇ ਭੈਣਾਂ ਨੇ ਲੱਗਣਾ ਹੈਗਾ ਤਾਂ ਆਪਣੇ ਕੋਲੇ ਲੱਗ ਸਕਦੀਆਂ ਨੇ। ਤੇ ਆਪਣੇ ਕੋਲੇ ਜਿਹੜਾ ਹੈਗਾ ਸਿਲਾਈ ਸੈਂਟਰ ਵੀ ਖੁੱਲ੍ਹਿਆ ਹੋਇਆ, ਆਪਾਂ ਸਿਲਾਈ ਸੈਂਟਰ ਵੀ ਖੋਲ੍ਹਦੇ ਹੁੰਦੇ ਹਾਂ। ਇਹ ਸਾਰੇ ਕੱਪੜੇ ਜਿਹੜੇ ਹੈਗੇ ਦੇਖੋ ਪ੍ਰੈਸਾਂ ਹੋ ਕੇ ਆਏ ਆ। ਤੇ ਹੁਣ ਮੈਂ ਜਿੱਦਾਂ ਜਿੱਦਾਂ ਜਿਹਦੇ ਜਿਹਦੇ ਦੇਣੇ ਆ, ਕਿਉਂਕਿ ਅਲੱਗ-ਅਲੱਗ ਸਲਵਾਰਾਂ, ਅਲੱਗ-ਅਲੱਗ ਕਮੀਜ਼ ਪਏ ਆ, ਨਾਲ ਲਾ ਦੂੰਗੀ। ਜਿਹੜੇ ਕਮੀਜ਼ ਦੇ ਨਾਲ ਸਲਵਾਰ ਲਾਉਣੀ ਹੈ ਜਿਹੜਾ ਹੈਗਾ, ਉਹਨਾਂ ਦੇ ਸਾਰੇ ਆਪਸ ਵਿੱਚ ਮਿਲਾ ਦਾਂਗੇ ਸੂਟ। ਆਹ ਜਿਹੜਾ ਹੈਗਾ ਇਹ ਕਟਰਾਈ ਦੇ ਸੂਟ ਹੈਗੇ ਆ ਜੀ, ਇਹ ਕਟਰਾਈ ਦੇ ਸੂਟ ਹੈ, ਇਹ ਆਪਣੀ ਦੁਕਾਨ ਤੋਂ ਹੀ ਸੇਲ ਹੋਏ ਹੋਏ ਆ। ਇਹ ਸਿੰਪਲ ਪਸ਼ਮੀਨੇ ਦੀਆਂ ਸਲਵਾਰਾਂ ਦੇ ਨਾਲ ਹੈਗੇ ਆ, ਤੁਸੀਂ ਪਹਿਲਾਂ ਸਾਡੀ ਵੀਡੀਓ 'ਚ ਵੀ ਦੇਖੇ ਹੋਣਗੇ। ਇਹ ਅਲੱਗ-ਅਲੱਗ ਕਿਸੇ ਦੇ ਨੇ। ਤੇ ਇਹ ਹੈਗੇ ਦੋ ਕਟਰਾਈ ਦੇ ਸੂਟ ਤੇ ਸਾਰੇ ਮੈਂ ਮਿਲਾ ਦੂੰ। ਇਹ ਜਿਹੜਾ ਹੈਗਾ ਇਹ ਪਸ਼ਮੀਨੇ ਦਾ ਸੂਟ ਹੈਗਾ ਜੀ, ਗਰਮ ਸੂਟ ਹੈ। ਇਹਦੇ ਆਪਾਂ ਦੇਖੋ ਮੂਰੀਆਂ ਤੇ ਵੀ ਬਾਰਡਰ ਲਾਇਆ ਹੈਗਾ। ਆਹ ਇਹਦਾ ਹੈਗਾ ਕਮੀਜ਼, ਕਮੀਜ਼ ਦੇ ਵਿੱਚ ਆਪਾਂ ਨੇ ਲਾਈਨਿੰਗ ਲਾਈ ਹੈ। ਪਿਓਰ ਪਸ਼ਮੀਨੇ ਦਾ ਜਿਹੜਾ ਹੈਗਾ ਸੂਟ ਹੈਗਾ, ਬਹੁਤ ਜ਼ਿਆਦਾ ਸੋਹਣਾ। ਬਾਹਾਂ ਤੇ ਵੈਸੇ ਤਾਂ ਇਹਦੇ ਵਿੱਚ ਲਾਈਨਿੰਗ ਵਗੈਰਾ ਸਰ ਵੀ ਜਾਂਦਾ ਜੀ। ਇਹ ਜਿਹੜੀਆਂ ਜਰੀ ਜੀ ਹੈ, ਇਹ ਨਾ ਬਾਹਾਂ ਦੇ ਉੱਪਰ ਚੁੱਭਦੀ ਹੈ, ਫਿਰ ਚੁੱਭਦੀ ਹੈ, ਇਸ ਕਰਕੇ ਆਪਾਂ ਨੇ ਲਾਈਨਿੰਗ ਲਾਤੀ ਇਹਦੇ ਉੱਤੇ। ਬਾਕੀ ਇਹ ਸਿੰਪਲ ਰੱਖਿਆ। ਇੱਕ ਮੇਰੀ ਭੈਣ ਦਾ ਇਹ ਸੂਟ ਹੈ, ਇਹ ਕਿਸੇ ਹੋਰ ਭੈਣ ਦਾ, ਕਿਉਂਕਿ ਸਾਰੇ ਮਿਲਾ ਦਾਂਗੇ ਆਪਾਂ ਸੂਟ। ਇੱਕ ਆਪਣੇ ਕੋਲੇ ਇਹ ਸੂਟ ਸਿਲਾਈ ਹੋਇਆ। ਇਹ ਵੀ ਪਸ਼ਮੀਨੇ ਦਾ ਹੈਗਾ, ਪਿਓਰ ਪਸ਼ਮੀਨੇ ਦਾ ਸੂਟ ਹੈ। ਇਹਦਾ ਡਿਜ਼ਾਈਨ ਦਿਖਾਉਣੇ ਆ ਤੁਹਾਨੂੰ ਕਿੱਦਾਂ ਦਾ ਹੈਗਾ। ਆ ਦੇਖੋ, ਇਹ ਵਾਲਾ ਸੂਟ ਐਦਾਂ ਦਾ ਹੈਗਾ, ਲੈਸੇਜ ਲਾ ਕੇ ਤਿਆਰ ਹੋਇਆ ਹੋਇਆ। ਆ ਦੇਖੋ, ਇਹ ਐਵੇਂ ਦਾ ਸੂਟ ਹੈਗਾ। ਤੇ ਇਹ ਸਾਰੇ ਮੈਂ ਸੂਟ ਹੁਣ ਪੈਕ ਕਰਕੇ ਰੱਖਣੇ ਆ, ਜਿਵੇਂ ਜਿਵੇਂ ਦੇਣੇ ਆ ਕਿਸੇ ਦੇ। ਇੱਕ ਵਾਲਾ, ਇੱਕ ਇਹ ਵਾਲਾ ਸੂਟ ਹੈਗਾ ਜੀ ਆਪਣੇ ਕੋਲੇ। ਇਹ ਵਾਲਾ ਪਿਓਰ ਨੈਚੁਰਲ ਕਰੇਬ ਦੀ ਸਲਵਾਰ ਹੈਗੀ ਇਹਦੀ, ਔਰਗੰਜਾ ਦਾ ਇਹਦਾ ਕਮੀਜ਼ ਹੈਗਾ। ਦੇਖੋ, ਇਹ ਤੇ ਬਹੁਤ ਸੋਹਣੀ ਲੈਸ ਲੱਗੀ ਹੋਈ ਹੈ ਡਾਲਰ ਵਾਲੀ, ਜਿੱਦਾਂ ਕਿ ਹਨਾ ਹੁਣ ਚੱਲ ਰਹੀ ਹੈ, ਨੀਚੇ ਲਮਕਣ ਵਾਲੀ ਲੈਸ ਕਹਿ ਦਿੰਦੇ ਆ ਤੇ ਲਟਕਣ ਵਾਲੀ ਲੈਸ ਬੋਲਦੇ ਆ ਇਹਨੂੰ। ਇਹ ਬਹੁਤ ਤਰ੍ਹਾਂ ਦੀ ਆ ਰਹੀ ਹੈ, ਮੋਤੀ ਵਾਲੀ ਵੀ ਆ ਰਹੀ ਹੈ, ਡਾਲਰ ਵਾਲੀ ਹੈ। ਦੇਖੋ, ਬਹੁਤ ਜ਼ਿਆਦਾ ਸੋਹਣੀ ਲੱਗਦੀ ਹੈ ਲੱਗੀ ਹੋਈ, ਵਰਕ ਦੇ ਨਾਲ ਮੈਚ ਕਰਕੇ ਲਾਈ ਹੈ। ਤੇ ਇਹ ਸੂਟ ਆਪਣਾ ਹੈਗਾ ਇੱਕ, ਇਹਦੇ ਨਾਲ ਦਾ ਹਜੇ ਕਮੀਜ਼ ਤਿਆਰ ਨਹੀਂ ਹੋਇਆ। ਇਹ ਵਾਲਾ ਵੀ ਇਹਦੇ ਨਾਲ ਦਾ ਕਮੀਜ਼ ਤਿਆਰ ਹੋ ਗਿਆ। ਇਹ ਸਲਵਾਰਾਂ ਜਿਹੜੀਆਂ ਜਿਨ੍ਹਾਂ ਦੇ ਨਾਲ ਦੇ ਕਮੀਜ਼ ਤਿਆਰ ਨਹੀਂ ਹੋਏ, ਉਹਨਾਂ ਨੂੰ ਆਪਾਂ ਅਲੱਗ ਰੱਖ ਲਾਂਗੇ, ਕਿਉਂਕਿ ਸਲਵਾਰਾਂ ਸਿਲਾਈ ਹੋ ਗਈਆਂ ਨੇ। ਇਹਦੇ ਨਾਲ ਦਾ ਕਮੀਜ਼ ਵੀ ਤਿਆਰ ਹੋਣ ਵਾਲਾ ਰਹਿੰਦਾ ਹੈ ਆਪਣਾ। ਤੇ ਇਹਦੇ ਨਾਲ ਦਾ ਕਮੀਜ਼ ਹੋ ਗਿਆ ਜੀ। ਇਹਨੂੰ ਇਹਨੂੰ ਫੇਰ ਮਿਲਾਉਣੇ ਆਪਾਂ। ਦੇਖੋ, ਇੱਕ ਆਪਣੇ ਕੋਲੇ ਹੋਇਆ ਇਹ ਵਾਲਾ ਬਲੈਕ ਕਲਰ ਦਾ ਸੂਟ, ਇਹਦੇ ਨਾਲ ਦੀ ਸਲਵਾਰ ਵੀ ਕੱਢਦੇ ਆਪਾਂ। ਆਹ ਸੀਗੀ ਇਹ ਵਾਲਾ ਸੂਟ, ਇਹ ਆਪਣੀ ਦੁਕਾਨ ਤੋਂ ਹੀ ਸੇਲ ਹੋਇਆ ਸੀਗਾ। ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਹੈ ਇਹਦਾ, ਬਹੁਤ ਹੀ ਜ਼ਿਆਦਾ ਵਧੀਆ, ਜਿਹੜੀ ਕਾਟਨ ਹੈਗੀ ਹੈ। ਦੇਖੋ, ਇਹ ਤੇ ਆਪਾਂ ਨੇ ਪਾਈਪਿੰਗ ਲਾਈ ਹੈ, ਇਹ ਵਾਲੀ ਪਿੰਕ ਕਲਰ ਦੀ ਪਾਈਪਿੰਗ ਕੱਢੀ ਹੈ, ਜਿੱਦਾਂ ਦਾ ਫੁੱਲ ਹੈ। ਤੇ ਬਾਹਾਂ ਤੇ ਕਮੀਜ਼, ਸੌਰੀ, ਚਾਕਾਂ ਤੇ ਬਾਹਾਂ ਦੇ ਵਿੱਚ ਆਪਾਂ ਨੇ ਪਾਈਪਿੰਗ ਕੱਢੀ ਹੈ। ਇਹ ਸੂਟ ਜਿਹੜੀ ਮੇਰੀ ਭੈਣ ਦੇ ਹੈਗੇ ਨੇ, ਅਲੱਗ ਇਕੱਠੇ ਕਰ ਦੂੰ ਮੈਂ। ਤੇ ਇੱਕ ਉਹਨਾਂ ਦਾ ਇਹ ਵਾਲਾ ਸੂਟ ਹੈਗਾ। ਇਹ ਵਾਲਾ ਹੈਗਾ ਜੀ ਆਪਣਾ ਸਿਮਰ ਦਾ ਸੂਟ। ਇਹ ਸਿਮਰ ਦਾ ਸੂਟ ਹੈ, ਫੁੱਲ ਲਾਈਨਿੰਗ ਲੱਗੀ ਹੋਈ ਹੈ ਇਹਦੇ ਵਿੱਚ। ਦੇਖੋ, ਸਿਮਰ ਦਾ, ਇਹਦੇ ਵੀ ਆਪਾਂ ਨੇ ਚਾਕਾਂ ਤੇ ਜਿਹੜੀ ਹੈਗੀ ਪਾਈਪਿੰਗ ਦਿੱਤੀ ਹੈ। ਦੇਖੋ, ਜਿਹੜੀ ਹੈਗੀ ਲੇਸ ਨਾਲ ਪਾਈਪਿੰਗ ਦਿੱਤੀ ਹੈ ਆਪਾਂ ਨੇ। ਦੇਖੋ, ਦਿਖਦੀ ਉਹ ਮਹਿੰਦੀ ਰੰਗਾ ਜਿੱਦਾਂ ਦਾ ਸੂਟ ਦੇ ਵਿੱਚ ਹੈਗਾ ਆ, ਤੇ ਪ੍ਰਿੰਟ ਪੱਤੇ ਜੇ ਹੈਗੇ ਆ ਮਹਿੰਦੀ ਰੰਗੇ, ਆਪਾਂ ਨੇ ਉਹ ਕਲਰ ਦੀ ਇਹਨੂੰ ਪਾਈਪਿੰਗ ਲਾਈ ਹੈ। ਇਹ ਜਿਹੜਾ ਹੈਗਾ ਫੁੱਲ ਲਾਈਨਿੰਗ ਵਾਲਾ ਸੂਟ ਹੈਗਾ ਆ। ਇਹ ਹੋ ਗਿਆ ਇੱਕ ਉਹਨਾਂ ਦਾ, ਇਹ ਵਾਲਾ ਸੂਟ ਹੋ ਗਿਆ। ਇਹ ਵਾਲਾ ਸੂਟ ਹੈਗਾ, ਇਹ ਵੀ ਮਸਲੀਨ ਕਾਟਨ ਦਾ ਸੂਟ ਹੈ ਜੀ, ਮਸਲੀਨ ਦਾ ਸੂਟ ਹੈ। ਇਹਦੇ ਵਿੱਚ ਵੀ ਫੁੱਲ ਦੇ ਵਿੱਚ ਲਾਈਨਿੰਗ ਲੱਗੀ ਹੈ। ਇਹ ਸਿੰਪਲ ਸੂਟ ਬਣਾਇਆ ਆਪਾਂ ਨੇ, ਵਰਕ ਵਾਲਾ ਸੂਟ ਸੀਗਾ। ਆ ਦੇਖੋ, ਦਿਖਾ ਦਿੰਨੇ ਆ ਤੁਹਾਨੂੰ। ਵਰਕ ਵਾਲਾ ਸੂਟ ਸੀਗਾ, ਵੈਸੇ ਆਪਾਂ ਨੇ ਇਹ ਸੂਟ ਸਿੰਪਲ ਤਿਆਰ ਕਰਿਆ। ਤੇ ਫਿਰ ਬਸ ਇਹਨਾਂ ਨੂੰ ਹੁਣ ਮੈਂ ਪਾ ਦੂੰਗੀ। ਇੱਕ ਵਾਰੀ ਤੁਹਾਨੂੰ ਦਿਖਾ ਜ਼ਰੂਰ ਦਈਏ, ਜਿਵੇਂ ਕਿ ਹਨਾ ਸਾਰੇ ਭੈਣ ਭਾਈਆਂ ਦੇ ਨਾਲ ਆਪਾਂ ਵੀਡੀਓ ਸ਼ੇਅਰ ਕਰਦੇ ਆ। ਇਹ ਵੀ ਜਿਹੜਾ ਹੈਗਾ ਜੀ ਚਿੱਟੇ ਰੰਗ ਦਾ ਸੂਟ ਹੈਗਾ, ਵਾਈਟ ਕਲਰ ਦਾ ਸੂਟ ਹੈਗਾ। ਇਹ ਵੀ ਬਹੁਤ ਜ਼ਿਆਦਾ ਸੋਹਣਾ ਸੂਟ ਹੈਗਾ, ਬੁਟੀਕ ਪੀਸ ਜਿਹਾ ਹੈਗਾ। ਇਹ ਤੇ ਹਲਕਾ ਹਲਕਾ ਵਰਕ ਹੈਗਾ ਤੇ ਪ੍ਰਿੰਟ ਵੀ ਹੈਗਾ। ਆ ਦੇਖੋ, ਨੀਚੇ ਵਾਲੀ ਡਿਜ਼ਾਈਨਿੰਗ ਵੀ ਦਿਖਾਉਣੇ ਆ ਤੁਹਾਨੂੰ।
ਐਦਾਂ ਦੀ ਜਿਹੜੀ ਹੈਗੀ ਨੀਚੇ ਡਿਜ਼ਾਈਨਿੰਗ ਹੈਗੀ ਹੈ। ਬਾਕੀ ਇਹ ਸੂਟ ਆਪਾਂ ਨੇ ਸਿੰਪਲ ਰੱਖਿਆ, ਕਿਉਂਕਿ ਫਿਰ ਹਰ ਇੱਕ ਸੂਟ ਤੇ ਨਹੀਂ ਪਾਈਪਿੰਗਾਂ ਲੱਗੀਆਂ ਹੋਈਆਂ ਵਧੀਆ ਲੱਗਦੀਆਂ ਜੀ। ਜਦੋਂ ਸੂਟ ਦੇ ਉੱਪਰ ਵਰਕ ਹੋਵੇ ਫਿਰ ਜ਼ਿਆਦਾ ਨਹੀਂ ਵਧੀਆ ਲੱਗਦੀਆਂ। ਇਹਦੇ ਨਾਲ ਦੀ ਆਪਣੀ ਕਮੀਜ਼ ਹਜੇ ਸਿਲਾਈ ਨਹੀਂ ਹੋਇਆ, ਇਹਨੂੰ ਆਪਾਂ ਇੱਧਰ ਰੱਖ ਦਾਂਗੇ ਸਲਵਾਰ ਨੂੰ। ਇਹਦੇ ਨਾਲ ਦਾ ਵੀ ਕਮੀਜ਼ ਹਜੇ ਸਿਲਾਈ ਹੋ ਕੇ ਆਇਆ ਨਹੀਂ, ਇਹਨੂੰ ਵੀ ਇੱਧਰ ਰੱਖ ਦਾਂਗੇ। ਤਰਪਾਈ ਹੋ ਕੇ ਨਹੀਂ ਆਇਆ, ਸੌਰੀ, ਸਿਲਾਈ ਤਾਂ ਹੋ ਗਏ ਆਪਣੇ ਕਮੀਜ਼, ਤਰਪਾਈ ਹੋ ਕੇ ਨਹੀਂ ਆਏ ਹੈਗੇ। ਤੇ ਇੱਕ ਆਪਾਂ ਨੇ ਇਹ ਵਾਲਾ ਸੂਟ ਬਣਾਇਆ, ਇਹਦੀ ਇਹ ਤੀ ਸਲਵਾਰ, ਇਹ ਹੈਗੀ ਯੈਲੋ ਕਲਰ ਦੀ ਜਾਮ ਕਾਟਨ ਦੀ ਸਲਵਾਰ ਹੈ, ਜਿੱਦਾਂ ਕਿ ਗਰਮੀ ਦੇ ਵਿੱਚ ਪਾਉਣ ਵਾਲਾ ਸੂਟ ਹੈ। ਦੇਖੋ ਔਰਗੰਜਾ ਦਾ ਸੂਟ ਹੈਗਾ ਜੀ, ਇਹਦੇ ਗਲੇ ਤੇ ਪੱਟੀ ਲੱਗੀ ਹੋਈ ਹੈ, ਇਹ ਵਾਲੀ ਪੱਟੀ ਲੱਗੀ ਹੈ ਗਲੇ ਤੇ। ਇਹਦੇ ਚਾਕਾਂ ਤੇ ਆਪਾਂ ਨੇ ਪਾਈਪਿੰਗ ਲਾਈ ਹੈ। ਦੇਖੋ ਆਪਣੀ ਪਾਈਪਿੰਗ ਦੀ ਜਿਹੜੀ ਹੈਗੀ ਫਿਨਿਸ਼ਿੰਗ ਦੇਖੋ, ਮੈਂ ਹਰ ਇੱਕ ਵਾਰੀ ਦਿਖਾਉਣੀ ਹੁੰਨੀ ਆ, ਬਹੁਤ ਜ਼ਿਆਦਾ ਜਿਹੜੀ ਹੈਗੀ ਆਪਣੀ ਫਿਨਿਸ਼ਿੰਗ ਹੁੰਦੀ ਹੈ ਪਾਈਪਿੰਗ ਦੀ। ਦੇਖੋ ਬੜੀ ਸੋਹਣੀ ਪਾਈਪਿੰਗ ਲੱਗੀ ਹੋਈ ਹੈਗੀ ਹੈ। ਔਰਗੰਜਾ ਦਾ ਕਮੀਜ਼ ਹੈਗਾ, ਲਾਈਟ weight ਜਿਹਾ ਜਿਹੜਾ ਹੈਗਾ ਸੂਟ ਹੈਗਾ। ਤੇ ਬਾਹਾਂ ਤੇ ਆਪਾਂ ਨਹੀਂ ਪਾਈਪਿੰਗ ਲਾਈ, ਕਿਉਂਕਿ ਬਾਹਾਂ ਤੇ ਵਰਕ ਸੀਗਾ, ਅੱਗੇ ਇਹ ਪੱਟੀ ਲੱਗੀ ਹੋਈ ਸੀਗੀ, ਜਿੱਦਾਂ ਘੇਰੇ ਤੇ ਲੱਗੀ ਹੋਈ ਹੈ। ਆ ਦੇਖੋ ਘੇਰੇ ਤੇ ਵੀ ਲੱਗੀ ਹੋਈ ਹੈ, ਬਹੁਤ ਜ਼ਿਆਦਾ ਸੋਹਣਾ ਸੂਟ ਹੈਗਾ। ਇਹਦੇ ਵਿੱਚ ਆਪਾਂ ਨੇ ਲਾਈਨਿੰਗ ਹੀ ਲਾਈ ਹੈ, ਲਾਈਨਿੰਗ ਲੱਗੀ ਹੋਈ ਹੈ ਇਹ ਵਾਲੇ ਸੂਟ ਦੇ ਵਿੱਚ। ਇਹਦੇ ਨਾਲ ਦਾ ਜਿਹੜਾ ਹੈਗਾ ਹਜੇ ਕਮੀਜ਼ ਸਿਲਾਈ ਨਹੀਂ ਹੋਇਆ ਹੈਗਾ, ਕੱਟਿਆ ਵੀ ਨਹੀਂ ਹੈਗਾ ਹਜੇ ਇਹਦੇ ਨਾਲ ਦਾ ਕਮੀਜ਼ ਅਸੀਂ। ਇੱਕ ਆਪਣਾ ਇਹ ਵਾਲਾ ਸੂਟ ਹੈ, ਇਹ ਕਾਟਨ ਦਾ ਸੂਟ ਹੈਗਾ ਜੀ, ਬਿਲਕੁਲ ਸਿੰਪਲ ਸਿੰਪਲ ਸੂਟ ਹੈ, ਇਹ ਵੀ ਤਿਆਰ ਹੋ ਗਿਆ। ਜਿਹੜੇ ਹੈਗੇ ਨੇ ਹੁਣ ਸਾਰੇ ਸੂਟ ਜਿਵੇਂ ਜਿਵੇਂ ਆਪਾਂ ਨੇ ਦੇਣੇ ਆ ਸਾਰੇ ਉੱਦਾਂ ਉੱਦਾਂ ਪਾ ਦਾਂਗੇ ਆਪਾਂ ਸੂਟ ਸਾਰੇ, ਕਿਉਂਕਿ ਜਿੱਦਾਂ ਦੀ ਆਪਣਾ ਟਾਈਮ ਦਿੱਤਾ ਹੁੰਦਾ ਜੀ ਹੈ ਨਾ, ਉਹ ਸੂਟ ਆਪਾਂ ਅਗਲੇ ਨੂੰ ਟਾਈਮ ਤੇ ਜ਼ਰੂਰ ਦਿੰਦੇ ਹਾਂ। ਬਹੁਤ ਜ਼ਿਆਦਾ ਰਸ ਹੈਗਾ ਆ ਕੱਪੜੇ ਦਾ। ਆ ਦੇਖੋ ਹੁਣ ਵੀ ਮੈਂ ਸੂਟ ਸਿਲਾਈ ਕਰ ਰਹੀ ਸੀ, ਵਿੱਚ ਦੀ ਫੇਸ਼ੀਅਲ ਕਰਿਆ, ਫਿਰ ਉੱਠ ਕੇ ਫਿਰ ਮੇਰਾ ਇਹ ਰਹਿ ਗਿਆ। ਹੁਣ ਕੱਲ੍ਹ ਨੂੰ ਪੂਰ ਚੜਾਉਣੇ ਹੀ, ਮੈਂ ਕਮੀਜ਼ ਪੂਰ ਚੜਾਉਣਾ ਤੇ ਇਹ ਵੀ ਲਾਈਨਿੰਗ ਵਾਲਾ ਕਮੀਜ਼ ਹੈ। ਬਾਕੀ ਹੁਣ ਇਹ ਵਾਲੇ ਸੂਟ ਮੈਂ ਕਟਿੰਗ ਕਰਦੀ ਹਾਂ, ਤਿੰਨ ਸੂਟ ਕਟਿੰਗ ਕਰ ਦਿੰਦੇ ਹਾਂ, ਕਿਉਂਕਿ ਸਲਵਾਰਾਂ ਤਾਂ ਆਪਾਂ ਦਿੰਦੇ ਹੀ ਹਾਂ ਜੀ, ਕਮੀਜ਼ ਬਣ ਜਾਂਦੇ ਨੇ। ਇਹ ਦੋ ਤਾਂ ਜਿਹੜੇ ਹੈਗੇ ਲਾਈਨਿੰਗ ਵਾਲੇ ਨੇ, ਇੱਕ ਇਹ ਵਾਲਾ, ਇੱਕ ਇਹ ਵਾਲਾ। ਇਹ ਦੋ ਸੂਟ ਕਾਟਨ ਦੇ ਹੈਗੇ ਨੇ, ਦੋ ਕਾਟਨ ਦੇ ਨੇ, ਦੋ ਲਾਈਨਿੰਗ ਵਾਲੇ ਨੇ। ਇਹ ਸੂਟ ਆਪਾਂ ਹੁਣ ਕਟਿੰਗ ਕਰਕੇ ਪਾਵਾਂਗੇ। ਬਹੁਤ ਜ਼ਿਆਦਾ ਰਸ਼ ਹੈਗਾ ਕੱਪੜਿਆਂ ਦਾ, ਕਾਟਨ ਦੇ ਵੀ ਬਹੁਤ ਜ਼ਿਆਦਾ ਸੂਟ ਜਿਹੜੇ ਹੈਗੇ ਨੇ ਹਜੇ ਰੱਖੇ ਹੋਏ ਨੇ, ਕਿਉਂਕਿ ਤੇ ਜਿਹੜੇ ਹੈਗੇ ਨੇ ਪਹਿਲਾਂ ਲਾਈਨਿੰਗ ਵਾਲੇ ਸੂਟ ਕੱਢ ਰਹੇ ਆ, ਕਿਉਂਕਿ ਹਜੇ ਪ੍ਰੋਗਰਾਮ ਚੱਲ ਰਹੇ ਨੇ ਜੀ, ਹਜੇ ਸਾਰੇ ਭੈਣ ਭਾਈਆਂ ਦੇ ਫੰਕਸ਼ਨ ਜਿਹੜੇ ਹੈਗੇ ਨੇ ਚੱਲ ਰਹੇ ਨੇ। ਤੇ ਇੱਕ ਮੇਰੀ ਭੈਣ ਦੇ ਸੂਟ ਆਏ ਹੋਏ ਸੀਗੇ, ਉਹਨੇ ਬਾਹਰ ਜਾਣਾ ਆ, ਉਹਨਾਂ ਦੇ ਵੀ ਜ਼ਰੂਰੀ ਨੇ। ਹਜੇ ਉਹਨਾਂ ਦੇ ਚਾਰ ਪੰਜ ਸੂਟ ਸਾਡੇ ਕੋਲੇ ਪਏ ਨੇ, ਲਾਈਨਿੰਗ ਵਾਲੇ ਸੂਟ ਨੇ, ਕਿਉਂਕਿ ਬਾਹਰ ਤਾਂ ਹਨਾ ਲਾਈਨਿੰਗ ਵਾਲੇ ਹੀ ਚੱਲਦੇ ਆ ਜੀ, ਉਹਨਾਂ ਨੇ ਜਾਣਾ ਹੈਗਾ। ਤੇ ਉਹ ਉਹਨਾਂ ਦਾ ਚਲੋ ਆਪਾਂ ਨੂੰ ਟਾਈਮ ਦਿੱਤਾ ਹੋਇਆ, ਉਹ ਕਹਿੰਦੇ ਪਹਿਲਾਂ ਸਾਨੂੰ ਜਿੰਨੇ ਕੁ ਚਾਰ ਪੰਜ ਸੂਟ ਪਹਿਲਾਂ ਦੇ ਦਿਓ, ਬਾਕੀ ਬਾਅਦ ਮੇ ਦੇ ਦਿਓ। ਤੇ ਇਸ ਕਰਕੇ ਆਪਾਂ ਹੁਣ ਬਸ ਦੇਖ ਲਓ ਟਾਈਮ ਕਿੰਨਾ ਹੋ ਗਿਆ, ਬਹੁਤ ਜ਼ਿਆਦਾ ਜਿਹੜਾ ਹੈਗਾ ਵੀਡੀਓ ਨੂੰ ਬਹੁਤ ਜ਼ਿਆਦਾ ਲਾਈਕ, ਕਮੈਂਟ, ਸ਼ੇਅਰ ਕਰਿਆ ਕਰੋ ਜੀ। ਤੁਹਾਡੇ ਲਈ ਟਾਈਮ ਕੱਢ ਕੇ ਅਸੀਂ ਹਨਾ ਵੀਡੀਓ ਦਿੰਨੇ ਆ ਜ਼ਰੂਰ, ਕਿਉਂਕਿ ਬਹੁਤ ਜ਼ਿਆਦਾ ਜਿਹੜਾ ਹੈਗਾ ਟਾਈਮ ਬਹੁਤ ਜ਼ਿਆਦਾ ਖਿੱਚਵਾਂ ਟਾਈਮ ਹੁੰਦਾ ਆਪਣੇ ਕੋਲੇ, ਫੇਰ ਵੀ ਤੁਹਾਡੇ ਲਈ ਅਸੀਂ ਇੱਕ ਟਾਈਮ ਕੱਢਦੇ ਹਾਂ ਵੀਡੀਓ ਲਈ ਹਨਾ, ਕਿਉਂਕਿ ਜਦੋਂ ਭੈਣ ਭਾਈ ਪਿਆਰ ਕਰਦੇ ਨੇ, ਬਹੁਤ ਪਿਆਰ ਦਿੰਦੇ ਨੇ ਹਨਾ। ਸੋਹਣੇ ਸੋਹਣੇ ਕਮੈਂਟ ਕਰਿਆ ਕਰੋ ਨੀਚੇ ਵੀਡੀਓ ਦੇ, ਫਿਰ ਜਿਹੜਾ ਹੈਗਾ ਇੱਕ ਹੌਸਲਾ ਜਿਹਾ ਮਿਲ ਜਾਂਦਾ। ਜੇ ਅਗਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੈ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ ਜੀ। ਸਾਰਿਆਂ ਨੂੰ ਜੀ ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। ਜੈ ਜਵਾਨ, ਜੈ ਕਿਸਾਨ, ਸਦਾ ਖੁਸ਼ ਰਹੋ ਜੀ।